ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ ਹੁਣ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ। ਡਾਕਟਰ ਗੁਰਪ੍ਰੀਤ ਕੌਰ ਵਿਧਾਇਕ ਬਣ ਸਕਦੇ ਨੇ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੈਦਾਨ 'ਚ ਉਤਰ ਸਕਦੇ ਨੇ। ਦਰਅਸਲ ਹਰਿਆਣੇ ਦੇ ਵਿੱਚ 5 ਅਕਤੂਬਰ ਨੂੰ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਦੌਰਾਨ ਆਪ ਪਹੇਵਾ, ਫਰੀਦਾਬਾਦ, ਗੁਰੂਗ੍ਰਾਮ, ਜੀਂਦ, ਕੁਲਾਈ ਤੇ ਪਾਣੀਪਤ ਦਿਹਾਤੀ ਦੇ ਵਿੱਚ ਚੋਣ ਲੜੇਗੀ। ਇਹਨਾਂ ਹਲਕੇ ਦੇ ਵਿੱਚ ਕਿਹਾ ਜਾ ਰਿਹਾ ਕਿ ਪਹੇਵਾ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਚੋਣ ਮੈਦਾਨ 'ਚ ਉਤਰ ਸਕਦੇ ਨੇ। ਸਾਰੀਆਂ ਪਾਰਟੀਆਂ ਇਸ ਵੇਲੇ ਹਰਿਆਣਾ ਦੇ ਵਿੱਚ ਸਰਗਰਮ ਹੋਈਆਂ ਨੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ। CM ਮਾਨ ਦੇ ਵੱਲੋਂ ਵੀ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਸਾਰਿਆਂ ਦੇ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਹੁਣ CM ਮਾਨ ਆਪਣੀ ਪਤਨੀ ਦੀ ਐਂਟਰੀ ਸਿਆਸਤ 'ਚ ਕਰਵਾਉਣ ਜਾ ਰਹੇ ਨੇ। ਪਹੇਵਾ ਜਿੱਥੋਂ ਕਿ CM ਮਾਨ ਦੀ ਪਤਨੀ ਬਿਲੋਂਗ ਕਰਦੇ ਨੇ, ਹੋ ਸਕਦਾ ਹੈ ਕਿ ਉੱਥੋਂ ਹੀ ਕਿਹਾ ਜਾ ਰਿਹਾ ਹੈ ਕਿ CM ਮਾਨ ਦੀ ਪਤਨੀ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਰਨਗੇ। CM ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਦੀ ਨਾਲ ਇਹ ਵੀ ਨਾਮ ਸਾਹਮਣੇ ਆ ਰਿਹਾ ਕਿ ਡਾਕਟਰ ਗੁਰਪ੍ਰੀਤ ਕੌਰ ਦੇ ਪਿਤਾ ਨੂੰ ਵੀ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਦੱਸ ਦਈਏ ਕਿ CM ਮਾਨ ਦੀ ਪਤਨੀ ਯਾਨੀ ਕਿ ਡਾਕਟਰ ਗੁਰਪ੍ਰੀਤ ਕੌਰ ਦੀ ਜਿਹੜੀ ਵੋਟ ਹੈ ਪੰਜਾਬ 'ਚ ਬਣੀ ਹੋਈ ਹੈ। ਲੋਕ ਸਭਾ ਚੋਣਾਂ ਦੌਰਾਨ ਗੁਰਪ੍ਰੀਤ ਕੌਰ ਨੇ ਵੋਟ ਜਿਹੜੀ ਹੈ ਪੰਜਾਬ 'ਚ ਪਾਈ ਸੀ ਤੇ ਇਹ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇ ਉਹਨਾਂ ਦੀ ਵੋਟ ਪੰਜਾਬ ਦੇ ਵਿੱਚ ਹੈ ਤਾਂ ਹਰਿਆਣਾ ਦੇ ਵਿੱਚ ਚੋਣ ਕਿਵੇਂ ਲੜ ਸਕਦੇ ਨੇ? ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਵੋਟ ਕਟਾ ਕੇ ਹਰਿਆਣੇ ਦੇ ਵਿੱਚ ਵੋਟ ਬਣਵਾ ਲੈਣ ਤਾਂ ਉਹ ਚੋਣ ਲੜ ਸਕਦੇ ਨੇ, ਪਰ ਜੇ ਆਪਾਂ ਗੱਲ ਕਰੀਏ ਤੇ ਤਾਂ ਹੁੰਦਾ ਹੈ ਕਿ ਜੇ ਪੰਜਾਬ 'ਚ ਉਹਨਾਂ ਦੀ ਵੋਟ ਬਣੀ ਹੋਈ ਹੈ ਤੇ ਉਹ ਹਰਿਆਣੇ 'ਚ ਚੋਣ ਕਿਵੇਂ ਲੜਨਗੇ? ਤਾਂ ਹੋ ਸਕਦਾ ਹੈ ਕਿ ਜਿਹੜਾ ਨਾਮ ਡਾਕਟਰ ਗੁਰਪ੍ਰੀਤ ਕੌਰ ਦੇ ਪਿਤਾ ਦਾ ਸਾਹਮਣੇ ਆ ਰਿਹਾ ਹੈ ਕਿ ਉਹਦੇ ਉੱਤੇ ਜਿਹੜੀ ਕੀ ਹੈ ਉਧਰੋਂ aamaadmiparty Haryana ਦੇ ਵੱਲੋਂ ਮੋਹਰ ਲੱਗ ਜਾਵੇ ਤੇ ਗੁਰਪ੍ਰੀਤ ਕੌਰ ਦੇ ਪਿਤਾ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕੇ। ਆਪ ਨੂੰ 5 ਸੀਟਾਂ ਦੇ ਉੱਤੇ ਕਾਂਗਰਸ ਦੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ 5 ਸੀਟਾਂ ਦੇ ਉੱਤੇ ਆਪ ਚੋਣ ਲੜੇਗੀ, ਕਿਉਂਕਿ ਆਪ ਤੇ ਕਾਂਗਰਸ ਦਾ ਗੱਠਜੋੜ ਹਰਿਆਣਾ ਵਿਧਾਨ ਸਭਾ ਦੇ ਵਿੱਚ ਹੋਣਾ, ਇਹ ਚਰਚਾਵਾਂ ਚੱਲ ਰਹੀਆਂ ਨੇ ਤੇ ਦੋਵੇਂ ਪਾਰਟੀਆਂ ਨੇ ਹਰੀ ਝੰਡੀ ਵੀ ਦਿਖਾਈ ਹੋਈ ਹੈ ਕਿ ਉਹ ਗੱਠਜੋੜ ਕਰਨਗੇ। ਤੇ ਰਾਘਵ ਚੱਢਾ ਨੇ ਵੀ ਕਿਹਾ ਸੀ ਕਿ ਨਿੱਜੀ ਇੱਛਾਵਾਂ ਨੂੰ ਪਿੱਛੇ ਰੱਖ ਕੇ ਉਹ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਕਰਕੇ ਚੋਣ ਲੜਨਗੇ। ਆਪ ਨੇ 10 ਸੀਟਾਂ ਦੇ ਉੱਤੇ 10 ਸੀਟਾਂ ਮੰਗੀਆਂ ਸਨ, ਪਰ ਕਾਂਗਰਸ ਦੇ ਨਾਲ ਉਹਨਾਂ ਦੇ 5 ਦੇ ਉੱਤੇ ਸਹਿਮਤੀ ਹੋਈ ਸੀ ਕਿ 5 ਸੀਟਾਂ ਤੇ aamaadmiparty ਚੋਣ ਲੜੇਗੀ, ਜਿਨ੍ਹਾਂ ਦੀ ਮੈਂ ਸ਼ੁਰੂਆਤ 'ਚ ਹੀ ਗੱਲ ਕੀਤੀ ਹੈ। ਤੇ ਇਹਨਾਂ ਪੰਜਾਂ ਹਲਕਿਆਂ ਦੇ ਵਿੱਚ ਪਹੇਵਾ ਹਲਕਾ ਹੈ ਜਿੱਥੇ ਹੁਣ ਇਹ ਗੱਲ ਸਾਹਮਣੇ ਆ ਰਹੀ ਜਿੱਥੋਂ ਕਿ ਉੱਥੇ ਪਹੇਵੇ ਦੀ ਸੀਟ ਦੇ ਉੱਤੇ ਡਾਕਟਰ ਗੁਰਪ੍ਰੀਤ ਕੌਰ ਮਾਨ ਜਿਹੜੇ ਨੇ ਉਹ ਚੋਣ ਲੜ ਸਕਦੇ ਨੇ, ਪਰ ਉਹਨਾਂ ਦੀ ਵੋਟ ਪੰਜਾਬ 'ਚ ਹੋਣ ਕਰਕੇ ਸਵਾਲ ਖੜਾ ਹੁੰਦਾ ਕਿ ਉਹ ਹਰਿਆਣਾ ਦੇ ਵਿੱਚ ਚੋਣ ਕਿਵੇਂ ਲੜਨਗੇ। ਇਸ ਕਰਕੇ ਡਾਕਟਰ ਗੁਰਪ੍ਰੀਤ ਕੌਰ ਦੇ ਪਿਤਾ ਦਾ ਨਾਮ ਵੀ ਅੱਗੇ ਆ ਰਿਹਾ ਕਿ ਹੋ ਸਕਦਾ ਕਿ ਉਹਨਾਂ ਨੂੰ CM ਮਾਨ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਾਰ ਦੇਣ। ਹੁਣ ਡਾਕਟਰ ਗੁਰਪ੍ਰੀਤ ਕੌਰ ਜਾਂ ਫਿਰ ਉਹਨਾਂ ਦੇ ਪਿਤਾ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਮੈਦਾਨ ਦੇ ਵਿੱਚ ਉਤਰਦੇ ਜਾਂ ਨਹੀਂ, ਇਹ ਤਾਂ ਜਦੋਂ aamaadmiparty ਆਪਣੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰੇਗੀ ਉਦੋਂ ਹੀ ਸਪਸ਼ਟ ਹੋਵੇਗਾ।